ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਵਰਨ ਸਿੰਘ। ਅੱਜ ਅਸੀਂ ਆਪਣੇ ਪਿੰਡ ਨਡਾਲੋਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਆਪਣੇ ਦਾਦਕਾ ਘਰ ਆਏ ਹਾਂ। ਅਸੀਂ ਸਾਰੇ ਪਰਿਵਾਰ ਨੇ ਅੱਜ ਕੁਦਰਤੀ ਇਕੱਠੇ ਹੋਏ ਹਾਂ ਇੱਥੇ, ਤੇ ਮੈਂ ਸੋਚਿਆ ਵੀ ਇੱਕ ਪਰਿਵਾਰ ਦੀ ਯਾਦਗਾਰ ਇੱਕ ਵੀਡੀਓ ਬਣ ਜਾਵੇ, ਜਿਹਦੇ ਵਿੱਚ ਸਾਰੇ ਪਰਿਵਾਰ ਦੇ ਜੀ ਤੇ ਸਾਡੇ ਪਰਿਵਾਰ ਦੀ ਥੋੜ੍ਹੀ ਜਿਹੀ ਹਿਸਟਰੀ ਆ ਜਾਵੇ। ਸੋ ਆਓ, ਤੁਹਾਨੂੰ ਆਪਣੇ ਘਰ ਵੱਲ ਲੈ ਕੇ ਚੱਲਦੇ ਹਾਂ। ਸਾਡਾ ਇਹ ਪੁਰਾਤਨ ਪਿੰਡ ਆ, ਜਿੱਥੋਂ ਅਸੀਂ ਛੋਟੇ ਛੋਟੇ ਪੜ੍ਹਦੇ ਹੋਏ ਤੇ ਆਪਣੇ ਆਪਣੇ ਪੜ੍ਹਾਈਆਂ ਪੂਰੀਆਂ ਕਰਕੇ ਤੇ ਆਪਣੇ ਘਰਾਂ ਨੂੰ ਨਿਕਲੇ। ਇਹ ਸਾਡਾ ਪਿੰਡ ਆ, ਦੂਰ ਤੱਕ ਦਿਖਦਾ ਹੈ, ਤੇ ਇਹਦੇ ਵਿੱਚ ਦੋਨੇ ਪਾਸੇ ਸਾਡੇ ਪਰਿਵਾਰ ਵਸ ਰਹੇ। ਬੜਾ ਗੂੜ੍ਹ ਨਿੱਘਾ ਵਸਦਾ ਪਿੰਡ ਆ। ਅੱਜ ਅਸੀਂ ਪਿੰਡ ਪਹੁੰਚੇ ਹਾਂ ਤੇ ਇਹ ਸਾਡਾ ਸਾਡੇ ਵੱਡੇ ਤਾਇਆ ਜੀ ਸਰਦਾਰ ਦਲੀਪ ਸਿੰਘ ਜੀ, ਉਹਨਾਂ ਦਾ ਘਰ ਆ, ਤੇ ਸਾਡੇ ਤਾਇਆ ਜੀ ਦੇ ਵੱਡੇ ਲੜਕੇ ਸਰਦਾਰ ਜੋਗਿੰਦਰ ਸਿੰਘ, ਇਹ ਬੀਬੀ ਸਵਿੱਤਰ ਕੌਰ ਜੀ, ਤੇ ਇਹ ਸਾਡੇ ਛੋਟੇ ਤਾਇਆ ਹਰਨਾਮ ਸਿੰਘ ਦਾ ਲੜਕਾ ਜਵਾਲਾ ਸਿੰਘ ਜੀ। ਅੱਜ ਅਸੀਂ ਪਰਿਵਾਰ ਸਾਰਾ ਇਕੱਠੇ ਹੋਏ ਆ ਔਰ ਬੜੀ ਖੁਸ਼ੀ ਹੋਈ ਆ, ਸਾਰੇ ਜੀ ਇਕੱਠੇ ਹੋਏ ਆ ਅਸੀਂ, ਤੇ ਅੱਜ ਅਸੀਂ ਬੈਠ ਕੇ ਇੱਕ ਇਹ ਯਾਦਗਾਰ ਬਣਾ ਰਹੇ ਹਾਂ ਤਾਂ ਕਿ ਸਾਡੇ ਨਿੱਕੇ ਨਿੱਕੇ ਬੱਚੇ ਜਦੋਂ ਦੇਖਣਗੇ ਸਾਡੇ ਪਰਿਵਾਰ ਨੂੰ ਤੇ ਉਹਨਾਂ ਨੂੰ ਪਤਾ ਲੱਗੇਗਾ ਸਾਡੇ। ਸੋ ਆਓ, ਹੁਣ ਆਪਾਂ ਜਿੱਥੇ ਸਾਰਾ ਪਰਿਵਾਰ ਬੈਠਾ ਉਸ ਘਰ ਚੱਲਦੇ ਹਾਂ। ਸਾਰਿਆਂ ਨੂੰ ਜੀ ਆਇਆਂ ਨੂੰ। ਸੀ ਆਰ ਪੀ ਦੇ ਵਿੱਚੋਂ ਰਿਟਾਇਰ ਹੋ ਕੇ ਲਗਭਗ ਕਿੰਨੇ ਸਾਲ ਹੋ ਗਏ ਜੀ ਆਪਾਂ ਰਿਟਾਇਰ ਹੋਏ ਨੂੰ?
ਰਿਟਾਇਰ ਇਕਿਆਸੀ ਚ ਆਇਆ ਸੀ।
ਤਿਰਾਸੀ ਚ, ਇਕਿਆਸੀ ਵਿੱਚ।
ਇਕਿਆਸੀ।
ਬਹੁਤ ਲੰਬਾ ਸਫ਼ਰ। ਇਹ ਸਾਡਾ ਪੁਰਾਤਨ ਘਰ ਹੈ ਜੀ। ਸਰਦਾਰ ਪੂਰਨ ਸਿੰਘ ਜੀ ਸਾਡੇ ਪਿਤਾ ਜੀ, ਤੇ ਇੱਥੇ ਅਸੀਂ ਪੜ੍ਹੇ ਹਾਂ, ਇੱਥੇ ਰਹੇ ਹਾਂ, ਇੱਥੇ ਵਸੇ ਹਾਂ। ਸਾਡੀ ਦਾਦੀ ਜੀ ਵੀ ਨਾਲ ਸੀ, ਤੇ ਇਸ ਘਰ ਦੇ ਵਿੱਚ ਅੱਜ ਅਸੀਂ ਸਾਰੇ ਇਕੱਤਰ ਹੋ ਰਹੇ ਹਾਂ, ਸਿਰਫ ਇਸ ਕਰਕੇ ਕਿ ਅਸੀਂ ਚੰਡੀਗੜ੍ਹ ਤੋਂ ਤੇ ਲੁਧਿਆਣੇ ਤੋਂ ਸਾਰੇ ਇਕੱਠੇ ਹੋਏ ਹਾਂ, ਤੇ ਅਸੀਂ ਸਾਰੇ ਅੱਜ ਪਰਿਵਾਰ ਇਕੱਠਾ ਹੋ ਕੇ ਬੈਠ ਕੇ ਇੱਕ ਯਾਦਦਾਸ਼ਤ ਦੇ ਤੌਰ ਤੇ ਬਣਾ ਰਹੇ। ਸੋ ਆਓ, ਘਰ ਦੇ ਅੰਦਰ ਚਲੀਏ ਤਾਂ ਕਿ ਸਾਰਿਆਂ ਨਾਲ ਆਪਾਂ ਗੱਲਬਾਤ ਕਰ ਸਕੀਏ। ਆਪਣੇ ਘਰ ਸਰਦਾਰ ਪੂਰਨ ਸਿੰਘ ਜੀ, ਮਾਤਾ ਜਸਵੰਤ ਕੌਰ ਜੀ, ਜਿਨ੍ਹਾਂ ਨੇ ਇਸ ਥਾਂ ਤੇ ਰਹਿ ਕੇ ਸਾਨੂੰ ਪੜ੍ਹਾਇਆ, ਵੱਡੇ ਕੀਤਾ। ਅਸੀਂ ਆਪਣੇ ਆਪਣੇ ਕੰਮਾਂ ਤੇ ਪਹੁੰਚੇ ਤੇ ਅੱਜ ਬਹੁਤ ਦੇਰ ਬਾਅਦ ਸਾਰਾ ਪਰਿਵਾਰ ਇਕੱਤਰ ਹੋਇਆ। ਸੋ ਆਓ, ਤੁਹਾਨੂੰ ਸਾਰੇ ਪਰਿਵਾਰ ਦੇ ਵੀ ਦਰਸ਼ਨ ਕਰਾਉਂਦੇ ਹਾਂ ਤੇ ਨਾਲ ਦੀ ਨਾਲ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਆਓ, ਸਾਰਾ ਪਰਿਵਾਰ ਅੰਦਰ ਬੈਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਆਪਣੇ ਚਾਚਾ ਜੀ ਨਾਲ ਇੰਟਰੋਡਕਸ਼ਨ ਕਰਾਵਾਂ। ਇਹ ਸਾਡੇ ਚਾਚਾ ਜੀ ਸਰਦਾਰ ਨੰਦ ਸਿੰਘ ਜੀ, ਜਿਹੜੇ ਕਿ ਪੰਜ ਭਰਾ ਸੀਗੇ ਅਤੇ ਹੁਣ ਇਹ ਸਾਡੇ ਵਿੱਚ ਛੇ ਭਰਾ, ਅਤੇ ਹੁਣ ਇਹ ਸਾਡੇ ਵਿੱਚ ਇਕੱਲੇ ਹੀ ਹਨ, ਬਾਕੀ ਸਾਰੇ ਅਕਾਲ ਪੁਰਖ ਵਾਹਿਗੁਰੂ ਨੂੰ ਪਿਆਰੇ ਹੋ ਗਏ। ਸੋ ਇਹ ਪਰਿਵਾਰ ਦੇ ਇਸ ਵੇਲੇ ਸਾਡੇ ਮੁਖੀ ਨੇ। ਨਾਲ ਬੈਠੇ ਨੇ ਸਾਡੇ ਵੱਡੇ ਤਾਇਆ ਜੀ ਸਰਦਾਰ ਦਲੀਪ ਸਿੰਘ ਦੇ ਲੜਕੇ ਸਰਦਾਰ ਜੋਗਿੰਦਰ ਸਿੰਘ ਜੀ, ਨਾਲ ਨੇ ਸਰਦਾਰ ਹਰਨਾਮ ਸਿੰਘ ਜੀ ਸਾਡੇ ਤਾਇਆ ਜੀ, ਉਹਨਾਂ ਦੇ ਲੜਕੇ ਜਵਾਲਾ ਸਿੰਘ ਜੀ। ਇਹ ਸਾਡੇ ਚਾਚੀ ਜੀ ਗੁਰਮੀਤ ਕੌਰ ਜੀ,
ਮੀਤ ਕੌਰ।
ਮੀਤ ਕੌਰ, ਅਤੇ ਇਹ ਸਾਡੀ ਅਰਧੰਗਣੀ ਜੀ ਬੀਬੀ ਸੁਖਵਿੰਦਰ ਕੌਰ। ਇਹ ਸਾਡੇ ਛੋਟੇ ਭਾਈ ਗੁਰਬੰਸ ਸਿੰਘ, ਉਹਨਾਂ ਦੇ ਘਰ ਵਾਲੀ ਹਰਵਿੰਦਰ ਕੌਰ। ਇੱਧਰ ਬੀਬੀ ਮਹਿੰਦਰ ਕੌਰ, ਮੇਰੇ ਤੋਂ ਛੋਟੇ ਭਾਈ ਸਰਦਾਰ ਚਰਨ ਸਿੰਘ ਜੀ, ਉਹਨਾਂ ਦੀ ਸੁਪਤਨੀ। ਅਤੇ ਇੱਧਰ ਬੀਬੀ ਸਵਿੱਤਰ ਕੌਰ, ਸਰਦਾਰ ਜੋਗਿੰਦਰ ਸਿੰਘ ਉਹਨਾਂ ਦੇ ਘਰ ਵਾਲੇ, ਅਤੇ ਇਹ ਮੇਰੇ ਛੋਟੇ ਭਾਈ ਚੰਡੀਗੜ੍ਹ ਜਿਹੜੇ ਰਹਿੰਦੇ ਨੇ ਸਰਦਾਰ ਚਰਨ ਸਿੰਘ ਜੀ। ਸੋ ਇਹ ਸਾਡਾ ਸਾਰਾ ਪਰਿਵਾਰ ਅੱਜ ਇਕੱਠਾ ਹੋਇਆ। ਬੱਚੇ ਸਾਡੇ ਜ਼ਰੂਰ ਬਾਹਰ ਆ ਅਤੇ ਅਸੀਂ ਅੱਜ ਸਾਰੇ ਵੱਡੇ ਅੱਜ ਇਕੱਠੇ ਹੋਏ ਹਾਂ। ਅਤੇ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਸਾਡੇ ਚਾਚਾ ਨੰਦ ਸਿੰਘ ਜੀ, ਉਹ ਸਾਡੇ ਪਰਿਵਾਰ ਦੀ ਮੁੱਢ ਹਨ ਇਸ ਵੇਲੇ, ਅਤੇ ਉਹ ਸਾਨੂੰ ਦੱਸਣਗੇ ਸਾਡਾ ਪਰਿਵਾਰ ਕਿੱਥੋਂ ਉੱਠਿਆ ਅਤੇ ਕਿਵੇਂ ਕਿਵੇਂ ਅਸੀਂ ਆਪਣੇ ਆਪਣੀ ਤਰੱਕੀ ਕੀਤੀ ਹੈ।
ਇੱਕ ਇੱਧਰ ਹੋਣੀ ਇੱਥੇ ਪੁੱਤ, ਸੋਫੇ ਵਾਲੇ ਕਮਰੇ ਇੱਧਰ।
ਚਾਚਾ ਨੰਦ ਸਿੰਘ ਜੀ। ਅੱਛਾ,
ਇਹਦੇ ਵਿੱਚ ਬੋਲੀ ਜਾਓ।
ਉਹ ਦੀਦਾ ਕੱਢਣਾ ਇੱਦਾਂ।
ਬਸ ਏਦਾਂ ਹੀ ਬੋਲੋ, ਮੂੰਹ ਤੇ ਬੋਲੋ, ਰੱਖ ਲਓ
ਕੋਲ ਕਰ ਲਓ, ਕੱਟ
ਅੱਛਾ,
ਬਸ।
ਹਾਂਜੀ। ਬਾਬਾ ਜੀ ਦਾ ਨਾਂ ਸਾਡੇ ਦਾ ਬੂੜਾ ਸਿੰਘ, ਮੇਰੇ ਬਾਪ ਦਾ ਨਾਂ ਗੁਲਾਬ ਸਿੰਘ। ਉਹਦੇ ਬਾਅਦ ਅਸੀਂ ਛੇ ਭਰਾ ਸੀ। ਬੜੇ ਭਾਈ ਦਾ ਨਾਂ ਦਲੀਪ ਸਿੰਘ, ਉਹਦੇ ਛੋਟੇ ਦਾ ਉਹਦੇ ਛੋਟੇ ਦਾ ਨਾਂ ਹਰਨਾਮ ਸਿੰਘ, ਉਹਦੇ ਛੋਟੇ ਦਾ ਨਾਂ ਪੂਰਨ ਸਿੰਘ, ਉਹਦੇ ਛੋਟੀ ਸਾਡੀ ਭੈਣ ਸੀ ਹਰਨਾਮ ਕੌਰ, ਉਹਦੇ
ਇੱਕ ਮਿੰਟ।
ਪੂਰਨ ਸਿੰਘ, ਉਹਦੇ ਛੋਟਾ ਭਾਈ ਜਗੀਰ ਸਿੰਘ, ਉਹਦੇ ਛੋਟਾ ਭਾਈ ਵਰਿਆਮ ਸਿੰਘ, ਉਹਦੇ ਛੋਟਾ ਮੈਂ ਅਨੰਦ ਸਿੰਘ।
ਸਾਡੇ ਦਾਦਾ ਜੀ ਦੇ ਜਿਹੜੇ ਫਾਦਰ ਸੀ ਉਹਨਾਂ ਦਾ ਨਾਂ ਦਾ ਦੱਸੋ ਜੀ ਕੁਛ।
ਬੂੜਾ ਸਿੰਘ ਦੱਸਿਆ, ਬੂੜਾ ਸਿੰਘ।
ਹਾਂਜੀ, ਬੂੜਾ ਸਿੰਘ।
ਬੂੜਾ ਰਾਮ,
ਅੱਛਾ, ਅਤੇ ਦਾਦਾ ਜੀ
ਦਾਦਾ ਜੀ ਤੁਹਾਡਾ ਗੁਲਾਬ ਸਿੰਘ,
ਗੁਲਾਬ ਸਿੰਘ, ਅਤੇ ਦਾਦੀ ਜੀ
ਸ਼ਾਦੀ ਦੇਵੀ।
ਦਾਦੀ ਜੀ ਕੁਸ਼ਲ ਕੌਰ।
ਵਿਸ਼ਾਲ ਕੌਰ।
ਤੇ ਉਸ ਤੋਂ ਅੱਗੇ ਪੰਜਾਂ ਭਰਾਵਾਂ ਦਾ ਜਿਹੜਾ ਹੈਗਾ ਵੱਖਰੇ ਵੱਖਰੇ ਪਰਿਵਾਰ ਬਣ ਗਏ।
ਇਹਨਾਂ ਦਾ ਦਲੀਪ ਸਿੰਘ ਦੇ ਘਰੋਂ ਮਿਲਖਾਂ ਕੌਰ,
ਮਿਲਖਾ ਦੇਵੀ।
ਹਾਂ,
ਕੌਰ ਲਾਉਣੀ, ਅਸੀਂ ਸਿੰਘ ਹੈ।
ਹਾਂਜੀ।
ਅੱਛਾ, ਉਹਦੇ ਬਾਅਦ ਹਰਨਾਮ ਸਿੰਘ ਦੇ ਘਰੋਂ ਬਸੰਤ ਕੌਰ,
ਚੱਲ ਕੋਰ ਲਾ।
ਹੂੰ।
ਪੂਰਨ ਸਿੰਘ ਦੇ ਘਰੋਂ ਜਸਵੰਤ ਕੌਰ, ਜਗੀਰ ਸਿੰਘ ਔਂਤ ਗਿਆ, ਵਰਿਆਮ ਸਿੰਘ ਦੇ ਘਰੋਂ ਨਸੀਬ ਕੌਰ, ਉਹ ਦੂਜੀ ਦਾ ਨਾਮ ਕੀ ਸੀ?
ਚਲੋ ਉਹ ਕੋਈ ਗੱਲ
ਸ਼ਾਮਾ ਕੋਲ
ਸਮਾਂ ਕੌਰ, ਨਾਨਕ ਸਿੰਘ ਦੇ ਘਰ ਮੀਤ ਕੌਰ।
ਉਹਨਾਂ ਪਰਿਵਾਰ ਜਿਹੜਾ ਹੈਗਾ ਜਿਵੇਂ ਉੱਠਿਆ ਹੌਲੀ ਹੌਲੀ ਕਰਕੇ ਪਰਿਵਾਰ ਪਿੰਡਾਂ ਦੇ ਵਿੱਚੋਂ ਤਰੱਕੀ ਕੀਤੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਰਿਵਾਰ ਦੇ ਵਿੱਚ ਪਹਿਲੇ ਅਸੀਂ ਬਹੁਤ ਗਰੀਬੀ 'ਚ ਸੀਗੇ। ਸਾਡੇ ਭਾਈ ਪੂਰਨ ਸਿੰਘ ਨੇ ਫਸਟ ਨੌਕਰੀ ਕੀਤੀ ਅਤੇ ਥੋੜ੍ਹਾ ਜਿਹਾ ਸਾਨੂੰ ਥੋੜ੍ਹਾ ਜਿਹਾ ਠੀਕ ਸਾਡਾ ਗੁਜ਼ਾਰਾ ਹੋ ਗਿਆ। ਉਹਦੇ ਬਾਅਦ ਨੰਦ ਸਿੰਘ ਭਰਤੀ ਹੋ ਗਿਆ। ਬਾਕੀ ਘਰ ਦੇ ਕੰਮ ਕਰਦੇ ਸੀ, ਬਾਕੀ ਠੀਕ ਸੀ, ਗੁਜ਼ਾਰਾ ਠੀਕ ਹੋ ਗਿਆ। ਵੱਧਦੇ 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 ਚਲੇ ਗਏ। ਫਿਰ ਅਸੀਂ ਰਿਟਾਇਰ ਹੋ ਕੇ ਆ ਗਏ। ਸਰਦਾਰ ਪੂਰਨ ਸਿੰਘ ਛੁੱਟੀ 'ਤੇ ਆਇਆ, ਟਿਕ ਹੋ ਗਿਆ, ਚਲਾਣੇ ਕਰ ਗਿਆ। ਫਿਰ ਮੈਂ ਪੱਚੀ ਦਸ ਸੱਤਰ ਨੂੰ ਰਿਟਾਇਰ ਹੋ ਕੇ ਆ ਗਿਆ। ਹੌਲੀ ਹੌਲੀ ਨਾਇਬ ਸੂਬੇਦਾਰੀ ਲੈ ਕੇ ਆਇਆ। ਬਾਕੀ।
ਵੀ ਠੀਕ ਆ, ਗੁਜ਼ਾਰਾ ਵਧੀਆ ਆ। ਬਾਕੀ ਹੋਰ ਸਾਡਾ ਪਰਿਵਾਰ ਬਹੁਤ ਸੁੱਖ ਸ਼ਾਂਤੀ ਔਰ ਆਰਾਮ ਨਾਲ ਰਿਹਾ। ਸਭ ਤੋਂ ਪਹਿਲੇ ਜਦ ਸਾਡੇ ਚਾਚਾ ਪੂਰਨ ਸਿੰਘ ਛੁੱਟੀ ਆਉਂਦੇ ਸੀ ਤਾਂ ਸਾਰੇ ਹੀ ਭਰਾ ਪਿਛਲੇ ਘਰ ਬੈਠ ਜਾਂਦੇ ਸੀ ਜਾ ਕੇ, ਸਾਰੀ ਰਾਤ ਬੈਠੇ ਹੀ ਗੁਜ਼ਾਰ ਦੇਣੀ ਗੱਲਾਂ ਮਾਰਦੇ। ਬਹੁਤ ਪਿਆਰ ਸਤਿਕਾਰ ਨਾਲ ਸਾਡਾ ਟੱਬਰ ਅੱਗੇ ਨੂੰ ਵਧਿਆ ਔਰ ਵਧਣ ਤੋਂ ਬਾਅਦ ਉਹ ਆਪਣੀਆਂ ਆਪਣੀਆਂ ਪੋਸਟਾਂ 'ਤੇ ਭਰਤੀ ਹੋ ਗਏ। ਕੋਈ ਉੱਧਰ ਕੋਈ ਉੱਧਰ, ਜਿੱਥੇ ਜਿੱਥੇ ਸੀਗੇ ਉੱਥੇ ਉੱਥੇ ਉਹਨਾਂ ਨੇ ਆਪਣਾ ਰਹਿਣ ਬਸੇਰਾ ਬਣਾ ਲਿਆ ਅਤੇ ਵਧੀਆ ਰਹਿਣ ਸਹਿਣ ਹੋ ਗਿਆ। ਹਰ ਇੱਕ ਨੂੰ ਵਧੀਆ ਰੋਟੀ, ਵਧੀਆ ਕੱਪੜਾ ਮਿਲਦਾ ਆ। ਅਤੇ ਇਸ ਵੇਲੇ ਉਸ ਅਕਾਲ ਪੁਰਖ ਦੀ ਬਹੁਤ ਮਿਹਰਬਾਨੀ ਆ ਕਿ ਸਾਡੇ ਪਰਿਵਾਰ 'ਤੇ ਬਹੁਤ ਮਿਹਰ ਕੀਤੀ ਆ, ਬਹੁਤ ਜ਼ਿਆਦਾ ਹੀ ਮਿਹਰ ਕੀਤੀ, ਥੋੜ੍ਹੀ ਜਿਹੀ ਮਿਹਰ ਨਹੀਂ ਹੋਈ। ਬਾਕੀ ਸਾਡੇ ਬੱਚੇ ਆ, ਪੜ੍ਹਦੇ ਆ, ਬਹੁਤ ਵਧੀਆ ਆ, ਠੀਕ ਆ ਪਰਿਵਾਰ ਦੀ ਹੈਂ।
ਆਸ਼ੀਰਵਾਦ ਦਿਓ ਜੀ, ਆਸ਼ੀਰਵਾਦ ਦਿਓ ਪਰਿਵਾਰ ਨੂੰ, ਆਸ਼ੀਰਵਾਦ ਦਿਓ ਸਾਰੇ ਪਰਿਵਾਰਾਂ ਨੂੰ।
ਔਰ ਅਸੀਂ ਇਹ ਕਹਿੰਦੇ ਹਾਂ ਅਕਾਲ ਪੁਰਖ ਤੋਂ ਕਿ ਸੱਚੇ ਪਾਤਸ਼ਾਹ ਇਹ ਪਰਿਵਾਰ ਅੱਗੇ ਨੂੰ ਵਧੇ, ਚੜ੍ਹੇ ਔਰ ਫੁੱਲੇ, ਫੁਲਵਾੜੀ ਹਰੀ ਭਰੀ ਔਰ ਚੜ੍ਹਦੀ ਕਲਾ 'ਚ ਰੱਖੀ ਮੇਰੇ ਸੱਚੇ ਪਾਤਸ਼ਾਹ।
ਤੇਤੇ ਬਿਨਾਂ ਇੱਥੇ ਕੋਈ ਨਹੀਂ ਹੈਗਾ, ਤੇਰੇ ਹੁਕਮ ਤੇ ਬਿਨਾਂ ਪੱਤਾ ਨਹੀਂ ਹਿਲਦਾ। ਇਸ ਲਈ ਇਸ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।
ਸਰਦਾਰ ਜੋਗਿੰਦਰ ਸਿੰਘ ਜੀ ਹੋਰਾਂ ਨੇ ਸਾਡੇ ਪਰਿਵਾਰ ਦੀ ਸਾਰੀ ਹਿਸਟਰੀ ਆਪ ਸਾਂਝੀ ਕੀਤੀ ਹੈ। ਹੁਣ ਮੈਂ ਬੇਨਤੀ ਕਰਾਂ ਕਿ ਦੋ ਕੁ ਮਿੰਟ ਜਵਾਲਾ ਸਿੰਘ ਜੀ।
ਨਹੀਂ ਨਹੀਂ ਕਰਦੇ ਕੁਛ, ਦੋ ਦੋ ਅੱਖਰ ਬੋਲਦੇ ਜਾ।
ਨਹੀਂ ਨਹੀਂ ਇਹ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀ ਕਹਿ ਦੇ। ਆਉਣ ਵਾਲੀ ਪੀੜ੍ਹੀ ਨੂੰ
ਇਹ ਸਾਡਾ ਪਰਿਵਾਰ ਇਕੱਠਾ ਹੋਇਆ ਜੀ। ਅਸੀਂ ਧੰਨਵਾਦ ਕਰਦੇ ਹਾਂ
ਪਰਮਾਤਮਾ।
ਪਰਮਾਤਮਾ ਵੱਲੋਂ। ਲੁਧਿਆਣੇ ਆਏ, ਚੰਡੀਗੜ੍ਹੋਂ ਆਏ, ਸਭ ਰਾਜੀ ਖੁਸ਼ੀ ਰੱਖਣ ਪਰਮਾਤਮਾ। ਧੰਨਵਾਦ ਜੀ।
ਹੁਣ ਸਰਦਾਰ ਚਰਨ ਸਿੰਘ ਜੀ ਚੰਡੀਗੜ੍ਹ ਤੋਂ ਆਏ ਆ। ਹਾਂ, ਇਹ ਹਰਿਆਣਾ ਸਰਕਾਰ ਦੀ ਨੌਕਰੀ ਕਰਕੇ ਰਿਟਾਇਰ ਹੋਏ ਆ ਤੇ ਉੱਥੇ ਦਾ ਜਿਹੜਾ ਐਕਸਪੀਰੀਅੰਸ ਆ, ਉਹ ਦੋ ਕੁ ਮਿੰਟ ਵਾਸਤੇ ਸਾਂਝਾ ਕਰਨਗੇ।
ਜਾ ਵਸੇ ਆ।
ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੁਸ਼ੀ ਦਾ ਦਿਨ ਆ, ਸਾਰਾ ਪਰਿਵਾਰ ਆਪਣੇ ਘਰ ਇਕੱਠੇ ਹੋਏ ਹਾਂ ਔਰ ਇਸ ਖੁਸ਼ੀ ਦੇ ਵਿੱਚ ਅਸੀਂ ਅੱਜ ਇੱਕ ਮੂਵੀ ਤਿਆਰ ਕਰ ਰਹੇ ਹਾਂ ਸਭ ਦੀ, ਜਿਹੜੇ ਸਾਡੇ ਬਜ਼ੁਰਗ ਆ, ਤਾਏ ਚਾਚੇ ਆ ਜਾਂ ਉਹਨਾਂ ਦੇ ਬੇਟੇ ਆ, ਸਾਰਿਆਂ ਦਾ ਅਸੀਂ ਇਕੱਠੇ ਹੋ ਕੇ ਅਸੀਂ ਇੱਕ ਖੁਸ਼ੀ ਮਨਾ ਰਹੇ ਹਾਂ। ਮੈਂ ਚਰਨ ਸਿੰਘ, ਪੁੱਤਰ ਸਰਦਾਰ ਪੂਰਨ ਸਿੰਘ।
ਕਾਫੀ ਦੇਰ ਹਰਿਆਣਾ ਪੁਲਿਸ ਵਿੱਚ ਚਲੇ ਗਏ ਸੀ, ਉੱਥੇ ਹਰਿਆਣਾ 'ਤੇ ਹੀ ਰਹੇ। ਹਰਿਆਣੇ ਤੋਂ ਬਾਅਦ ਉਹਨਾਂ ਨੇ ਉੱਥੇ ਆਪਣਾ ਸਟੈਂਡ ਕਰ ਲਿਆ, ਰਹਿਣ ਸਹਿਣ ਜੋ ਕੁਛ ਵੀ ਉੱਥੇ ਹੀ ਬਣਾ ਲਿਆ ਚੰਡੀਗੜ੍ਹ 'ਚ ਹੀ। ਉੱਥੇ ਰਿਟਾਇਰ ਹੋਏ, ਉੱਥੇ ਹੀ ਉਹ ਵਸ ਗਏ। ਸਰਦਾਰ ਸਵਰਨ ਸਿੰਘ ਲੁਧਿਆਣਿਓਂ ਰਿਟਾਇਰ ਹੋਏ, ਲੁਧਿਆਣੇ ਵਸ ਗਏ। ਛੋਟਾ ਸਰਦਾਰ ਗੁਰਬਖਸ਼ ਸਿੰਘ ਛੋਟਾ ਭਰਾ ਸੀਗਾ, ਉਹ ਸਵਰਨ ਸਿੰਘ ਦੇ ਸਾਂਢੂ ਵੀ ਲੱਗਦਾ ਸੀ ਅਤੇ ਭਰਾ ਵੀ ਲੱਗਦਾ ਸੀ। ਉਹਨਾਂ ਨੇ ਦੋਨਾਂ ਨੇ ਉੱਥੇ।